ਸੇਵਾ ਸਿੱਖਾਂ ਦੀ ਸੇਵਾ ਨਹੀਂ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸੇਵਾ ਹੈ। ਹਾਂਜੀ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਆਪਣੇ ਹੱਥਾਂ ਨਾਲ ਇਸ਼ਨਾਨ ਕਰਾਉਣਾ, ਇਸ਼ਨਾਨ ਸਿੱਖਾਂ ਨੂੰ, ਆਪਣੇ ਹੱਥਾਂ ਨਾਲ ਪ੍ਰਸ਼ਾਦਾ ਛਕਾਉਣਾ, ਆਪ ਸੰਗਤ ਦੇ ਜੂਠੇ ਬਰਤਨ ਮਾਂਜਣੇ, ਐਵੇਂ ਨਹੀਂ ਜਾਇਦਾ ਕੰਮ। ਸਿੱਖਾਂ ਦਾ ਇੰਨਾ ਸਤਿਕਾਰ ਕੀਤਾ, ਇੰਨਾ ਸਤਿਕਾਰ ਕੀਤਾ, ਫਿਰ ਗੁਰੂ ਰਾਮਦਾਸ ਕਲਗੀਧਰ ਪਿਤਾ ਨੇ ਦਰਗਾਹ ਦੀਆਂ ਚਾਬੀਆਂ ਦੇਤੀਆਂ। ਉਹ ਦੀਪ ਸਿੰਘ ਜੀ, ਤੁਹਾਨੂੰ ਸਿੱਖਾਂ ਦਾ ਸਤਿਕਾਰ ਕਰਨਾ ਆ ਗਿਆ, ਤੁਹਾਨੂੰ ਮੇਰੇ ਬਚਨ ਕਮਾਉਣੇ ਆ ਗਏ ਨੇ। ਜਿੰਨਾ ਤੁਸੀਂ ਮੇਰੇ ਸਿੱਖਾਂ ਦਾ ਸਤਿਕਾਰ ਕੀਤਾ ਨਾ, ਹਜ਼ਾਰਾਂ ਲੱਖਾਂ ਗੁਣਾ ਵਧਾ ਕੇ ਹੁਣ ਸੰਗਤਾਂ ਵਿੱਚ ਮੈਂ ਤੁਹਾਡਾ ਸਤਿਕਾਰ ਕਰਾਵਾਂਗਾ।
ਸਤਿ ਸ੍ਰੀ ਅਕਾਲ।
ਤੇ ਕਿੰਨਾ ਸਤਿਕਾਰ ਗੁਰੂ ਪਿਤਾ ਕਰਾ ਰਹੇ ਨੇ ਬਾਬਾ ਦੀਪ ਸਿੰਘ ਜੀ ਦਾ, ਸਾਰੀ ਸੰਗਤ ਅੱਖਾਂ ਨਾਲ ਵੇਖਦੀ ਹੈ, ਸਾਰੀ ਸੰਗਤ। ਇੰਨਾ ਸਤਿਕਾਰ, ਇੰਨਾ ਸਤਿਕਾਰ ਉਸ ਖੰਡੇ ਵਾਲੇ ਬਾਬੇ ਦਾ, ਉਹ ਜਿੱਥੇ ਬਾਬਾ ਦੀਪ ਸਿੰਘ ਦਾ ਨਾਮ ਆ ਜਾਏ ਨਾ, ਐਟੋਮੈਟਿਕ ਸਾਰਿਆਂ ਦਾ ਹਿਰਦਾ ਝੁਕ ਜਾਂਦਾ ਹੈ। ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ ਇੰਨਾ ਸਤਿਕਾਰ ਕਰਵਾਇਆ ਮਹਾਰਾਜ ਨੇ, ਇੰਨਾ ਸਤਿਕਾਰ।
ਦੀਪ ਸਿੰਘ ਜੀ।
ਉਹ ਦੀਪ ਸਿਆਂ, ਅੱਜ ਤੋਂ ਫਿਰ ਖੀਸਾ ਮੇਰਾ ਤੇ ਹੱਥ ਮੇਰਾ, ਜਿਹਨੂੰ ਜੋ ਮਰਜ਼ੀ ਬਣਦਾ ਜਾ, ਜਿਹਨੂੰ ਜੋ ਮਰਜ਼ੀ ਬਣਦਾ ਜਾ, ਕਮੀ ਰਹਿਣੀ ਕੋਈ ਨਹੀਂ। ਜਿੰਨਾ ਤੂੰ ਵੰਡੇਗਾ ਉਹ ਤੋਂ ਕਈ ਗੁਣਾ ਮੈਂ ਹੋਰ ਭੇਜ ਦੇਣਾ ਹੈ। ਜੀ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਹਿਲਾ ਬਚਨ, ਜੇ ਅੰਦਰ ਸ਼ਾਂਤੀ ਚਾਹੁੰਦੇ ਹੋ, ਅੰਦਰਲੀ ਤਰੱਕੀ ਚਾਹੁੰਦੇ ਹੋ, ਜੇ ਪਿਆਰਿਓ।